ਅੱਜ ਵੀ ਮੈਂ ਤਾਂ ਪਿੱਛੇ ਦੀਵਾਨ 'ਚ ਵੀ ਬੇਨਤੀ ਕੀਤੀ ਹੈ, ਪ੍ਰਚਾਰ ਦੀ ਕਮੀ ਨਹੀਂ, ਕਰਨੀ ਵਾਲੇ ਗੁਰਮੁਖਾਂ ਦੀ ਘਾਟ ਆ ਗਈ ਸਾਡੇ ਵਿੱਚ, ਕਮਾਈ ਵਾਲਿਆਂ ਦੀ ਘਾਟ ਹੈ। ਅੱਜ ਸਾਡੇ ਗੁਰਮੁਖ ਗੁਰਸਿੱਖ ਬਾਣੀ ਪੜ੍ਹਨ, ਸਿਮਰਨ ਰੱਜ ਰੱਜ ਕੇ ਅਭਿਆਸ ਸੇਵਾ ਕਰਨ। ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੌਮ ਦੀਆਂ ਚੜ੍ਹਦੀਆਂ ਕਲਾਂ ਹੀ ਚੜ੍ਹਦੀਆਂ ਕਲਾਂ ਹਨ। ਹੁਣ ਕੀ ਚੱਲ ਪਿਆ? ਹੁਣ ਤਾਂ ਇਹ ਚੱਲ ਪਿਆ ਵੀ ਚਾਰ ਕੁ ਕਿਤਾਬਾਂ ਪੜ੍ਹ ਲਓ, ਚਾਰ ਕੁ ਲੈਕਚਰ ਯਾਦ ਕਰ ਲਓ ਤੇ ਸਵਾਲ ਤਰਕ ਭਰਪੂਰ ਕਰਨ ਦੀ ਮਹਾਰਤ ਹਾਸਲ ਕਰ ਲਓ। ਜਿੱਥੇ ਮਰਜ਼ੀ ਜਾ ਕੇ ਸੰਗਤਾਂ ਦੇ ਵਿੱਚ ਪ੍ਰਚਾਰ ਸ਼ੁਰੂ ਕਰ ਦਿਓ ਤੇ ਵਡਾਂਗਾ ਗੁਰੂ ਦੇ ਸਿਧਾਂਤਾਂ ਤੇ ਰੱਖ ਲਓ। ਬਸ ਇੱਕੋ ਹੀ ਗੱਲ ਸਿੱਖ ਲਈ ਇਹਨਾਂ ਨੇ, ਇੱਕੋ ਹੀ ਗੱਲ ਇਹਨਾਂ ਕੋਲੇ ਰਹਿ ਗਈ ਹੈ, ਹਰ ਗੱਲ ਨੂੰ ਤਰਕ ਪੂਰਨ ਕਰਨਾ ਹੀ ਇਹਨਾਂ ਨੇ ਆਪਣਾ ਪ੍ਰਚਾਰ ਦਾ ਮੁੱਖ ਨਿਸ਼ਾਨਾ ਮਿੱਥ ਲਿਆ। ਬਾਣੀ ਪੜ੍ਹਨ ਤੇ ਵੀ ਤਰਕ, ਸੇਵਾ ਕਰਨ ਤੇ ਵੀ ਤਰਕਾਂ, ਅਰਦਾਸ ਤੇ ਵੀ ਤਰਕਾਂ, ਸਰੋਵਰਾਂ ਦੇ ਦਰਸ਼ਨ ਇਸ਼ਨਾਨ ਤੇ ਵੀ ਤਰਕਾਂ। ਕਿੰਨੀਆਂ ਵੱਡੀਆਂ ਹੀਲ ਹੁੱਜਤਾਂ ਇਹ ਲੋਕ ਕਰ ਰਹੇ ਐ। ਕਈ ਵਾਰੀ ਮੈਂ ਸੋਚਦਾ ਇਹਨਾਂ ਨੂੰ ਉੱਕਾ ਹੀ ਸ਼ਰਮ ਨਹੀਂ, ਜਿਸ ਗੁਰੂ ਦਾ ਤੁਸੀਂ ਖਾ ਪੀ ਰਹੇ ਹੋ, ਜਿਸ ਗੁਰੂ ਦੀ ਸੰਗਤ ਤੁਹਾਨੂੰ ਇੰਨੀਆਂ ਬਖਸ਼ਿਸ਼ਾਂ ਨਾਲ ਨਵਾਜ ਰਹੀ ਹੈ, ਤੁਹਾਡੀ ਉਪਜੀਵਕਾ ਚਲਾ ਰਹੀ ਹੈ, ਤੁਸੀਂ ਉਸੇ ਗੁਰੂ ਦੀ ਸੰਗਤ ਨੂੰ ਉਲਟ ਪ੍ਰਚਾਰ ਸੁਣਾਉਣ ਵਾਸਤੇ ਆਏ ਹੋ। ਤੁਸੀਂ ਗੁਰਮਤਿ ਦੀਆਂ ਧੱਜੀਆਂ ਉਡਾ ਰਹੇ ਹੋ, ਧੱਜੀਆਂ ਗੁਰਮਤਿ ਦੇ ਸਿਧਾਂਤਾਂ ਦੀਆਂ ਇਹ ਲੋਕ ਧੱਜੀਆਂ ਉਡਾ ਰਹੇ ਆ। ਸਾਧ ਸੰਗਤ ਜੀ, ਥੋੜਾ ਜਿਹਾ ਕਸੂਰ ਆਪਣਾ ਵੀ, ਆਪਾਂ ਵੀ ਚੁੱਪ ਕਰਕੇ ਸੁਣੀ ਜਾਂਦੇ ਹਾਂ। ਇੱਥੇ ਜੇ ਕੋਈ ਤਰਕ ਬਤਰਕ ਕਰਨ ਵਾਲਾ ਆ ਗਿਆ, ਉਹਦੇ ਸਾਹਮਣੇ ਵੀ ਬਹਿ ਗਏ। ਜੇ ਕੋਈ ਗੁਰਮਤਿ ਦੇ ਸਿਧਾਂਤ ਦੀ ਗੱਲ ਕਹਿਣ ਵਾਲਾ, ਉਹਦੇ ਸਾਹਮਣੇ ਵੀ ਦੋ ਮਿੰਟ ਸਿਰ ਮਾਰਤਾ। ਘੱਟੋ ਘੱਟ ਇਹੋ ਜਿਹੇ ਲੋਕਾਂ ਨੂੰ ਨਾ ਵੜਨ ਦਿਓ ਗੁਰੂ ਘਰਾਂ ਵਿੱਚ, ਸਿੱਖ ਪੰਥ ਦੇ ਸਮਾਗਮਾਂ ਵਿੱਚ ਉਹਨਾਂ ਤੋਂ ਸਾਵਧਾਨ ਰਹੋ। ਇਹ ਮਨਮੁਖ ਲੋਕ ਆ ਗਏ ਸਿੱਖੀ ਦੇ ਲਿਬਾਸ ਵਿੱਚ। ਸੰਗਤ ਜੀ, ਜਿਹੜਾ ਧਰਮ ਹੈ, ਗੁਰਮਤਿ ਹੈ, ਸਿੱਖੀ ਹੈ, ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਹੈ, ਇਹ ਤਰਕਾਂ ਤੇ ਨਹੀਂ ਖੜੀ, ਇਹ ਸ਼ਰਧਾ ਵਿਸ਼ਵਾਸ ਤੇ ਖੜਾ ਸਾਰਾ ਕੁਝ। ਤੁਹਾਡੇ ਕੋਲੇ ਅੱਜ ਸ਼ਰਧਾ ਨਾ ਰਹੇ, ਤੁਹਾਡਾ ਅੰਮ੍ਰਿਤ ਤੁਹਾਡੇ ਕੋਲੇ ਨਹੀਂ ਰਹੇਗਾ। ਸ਼ਰਧਾ ਨਾ ਰਹੀ, ਤੁਹਾਡੇ ਪੰਜ ਕਕਾਰ ਨਹੀਂ ਤੁਹਾਡੇ ਪਾਸ ਰਹਿਣੇ। ਸ਼ਰਧਾ ਨਾ ਰਹੀ, ਤੁਸੀਂ ਬਾਣੀ ਨਹੀਂ ਪੜ੍ਹਨੀ, ਬਾਣੀ ਤੋਂ ਟੁੱਟ ਜਾਓਗੇ। ਸ਼ਰਧਾ ਨਾ ਤੁਹਾਡੇ ਵਿੱਚ ਰਹੀ, ਸੇਵਾ ਨਹੀਂ ਰਹੇਗੀ ਤੁਹਾਡੇ ਕੋਲੇ। ਜੇ ਸ਼ਰਧਾ ਨਹੀਂ ਰਹੀ ਤਾਂ ਗੁਰੂ ਦਾ ਮਿਲਾਪ ਨਹੀਂ ਤੁਹਾਡੇ ਪਾਸ ਰਹਿਣਾ, ਤੁਸੀਂ ਭਟਕ ਜਾਓਗੇ ਲੋਕ ਪਰਲੋਕ ਦੇ ਵਿੱਚ।
ਸ਼ਰਧਾ ਲਈ, ਭਾਵਨਾ ਲਈ, ਵਿਸ਼ਵਾਸ ਲਈ ਕਿੰਨੀਆਂ ਗੁਰਸਿੱਖਾਂ ਨੇ ਘਾਲਣਾ ਘਾਲੀਆਂ। ਭਾਈ ਮੰਝ ਦਾ ਜੀਵਨ ਪੜ੍ਹ ਲਓ, ਭਾਈ ਬਹਿਲੋ ਦਾ ਪੜ੍ਹ ਲਓ, ਭਾਈ ਸਾਲੋ ਜੀ ਦਾ ਜੀਵਨ ਪੜ੍ਹ ਲਓ, ਕਿੱਡੇ ਕਿੱਡੇ ਗੁਰਸਿੱਖ ਮਹਾਂਪੁਰਖ ਹੋਏ। ਬਾਬਾ ਬੁੱਢਾ ਜੀ ਦਾ ਪੜ੍ਹ ਲਓ, ਭਾਈ ਗੁਰਦਾਸ ਜੀ ਦਾ ਪੜ੍ਹ ਲਓ, ਕਿਹੜੇ ਗੁਰਸਿੱਖਾਂ ਦੀ ਗੱਲ ਕਰਾਂ ਜਿਨ੍ਹਾਂ ਨੇ ਸ਼ਰਧਾ ਵਿਸ਼ਵਾਸ ਨਾਲ ਸੇਵਾਵਾਂ ਕੀਤੀਆਂ, ਟੋਕਰੀਆਂ ਢੋਈਆਂ, ਪੂਰਨ ਭਰੋਸਾ ਗੁਰੂ ਸਾਹਿਬ ਜੀ ਦੇ ਬਚਨਾਂ ਤੇ ਰੱਖਿਆ, ਗੁਰੂ ਸਾਹਿਬ ਜੀ ਦੇ ਚਰਨਾਂ ਤੇ ਭਰੋਸਾ ਰੱਖਿਆ ਔਰ ਗੁਰੂ ਸਾਹਿਬ ਦੇ ਬਚਨ ਮੰਨ ਮੰਨ ਕੇ ਘਾਲਣਾ ਘਾਲੀਆਂ ਤੇ ਗੁਰੂ ਸਾਹਿਬ ਦੇ ਵਿੱਚ ਇੱਕਮਿਕ ਹੋ ਗਏ। ਇਸ ਕਰਕੇ ਸਾਧ ਸੰਗਤ ਜੀ, ਤਰਕ ਵਿਤਰਕ ਜਿਹੜੀ ਹੋ ਰਹੀ ਹੈ ਨਾ, ਇਹ ਕੌਮ ਦਾ ਬਹੁਤ ਵੱਡਾ ਨੁਕਸਾਨ ਕਰ ਰਹੀ ਹੈ। ਔਰ ਸ਼ਰਮ ਨਹੀਂ ਇਹਨਾਂ ਲੋਕਾਂ ਨੂੰ ਆਉਂਦੀ ਆਪਣੇ ਗੁਰੂ ਦੇ ਸਿਧਾਂਤਾਂ ਦੀ, ਆਪਣੇ ਗੁਰੂ ਦੇ ਇਤਿਹਾਸ ਦੀ। ਲੋਕਾਂ ਦੇ ਵਿੱਚ ਸਾਧ ਸੰਗਤ ਜੀ ਧੱਜੀਆਂ ਉਡਾ ਰਹੇ ਆ, ਮਜ਼ਾਕ ਕਰਦੇ ਆ, ਮਜ਼ਾਕ। ਆਖੇ ਕੌੜੇ ਰੀਠੇ ਮਿੱਠੇ ਹੋ ਗਏ, ਫਿਰ ਲੋਕਾਂ ਨੂੰ ਹੱਸ ਹੱਸ ਕੇ ਗੱਲਾਂ ਕਰਦੇ ਆ। ਤੱਤੀ ਤਵੀ ਤੇ ਕਿਵੇਂ ਬਹਿ ਗਏ ਗੁਰੂ ਅਰਜਨ ਦੇਵ ਜੀ? ਆਖੇ ਮਨੁੱਖੀ ਜਾਮਾ ਸੀ। ਉਹ ਮੂਰਖੋ, ਜੇ ਤੁਹਾਡੇ ਕੋਲੇ ਥੋੜਾ ਜਿਹਾ ਵੀ ਤੱਤਾ ਸੇਕ ਸਹਾਰਨ ਦੀ ਸਮਰੱਥਾ ਨਹੀਂ ਤਾਂ ਗੁਰੂ ਸਾਹਿਬ ਨੂੰ ਤੁਸੀਂ ਇਸ ਤਰ੍ਹਾਂ ਕਹੋਗੇ? ਆਖੇ ਧੜ ਨਾਲੋਂ ਸਿਰ ਜੁਦਾ ਕਿਵੇਂ ਹੋ ਗਿਆ, ਪ੍ਰਾਣ ਕਿਵੇਂ ਰਹਿ ਗਏ, ਜੰਗ ਵਿੱਚ ਕਿਵੇਂ ਜੂਝ ਪਿਆ? ਇਹੋ ਜਿਹੀਆਂ ਗੱਲਾਂ ਇਹ ਮਜ਼ਾਕ ਕਰ ਕਰਕੇ ਸੰਗਤਾਂ ਦੇ ਵਿੱਚ ਸਾਧ ਸੰਗਤ ਜੀ ਸੰਗਤਾਂ ਦੇ ਦਿਲ ਤੋੜ ਰਹੇ ਹੈ ਸ਼ਰਧਾ ਤੋਂ। ਜੇ ਇਹਨਾਂ ਨੂੰ ਪੁੱਛੋ, ਆ ਕੱਲ੍ਹ ਦੀਆਂ ਗੱਲਾਂ, ਹਰਮੰਦਰ ਸਾਹਿਬ ਤੇ ਹਮਲਾ ਹੋਇਆ, ਲੱਖਾਂ ਦੀ ਫੌਜ ਨੇ ਘੇਰਾਬੰਦੀ ਕੀਤੀ। ਸੰਤ ਬਾਬਾ ਜਰਨੈਲ ਸਿੰਘ ਜੀ ਕੋਲੇ ਕਿਹੜੀ ਸ਼ਕਤੀ ਸੀ, ਕਿਹੜੀ ਬਰਕਤ ਸੀ, ਕਿਸ ਦੇ ਆਸਰੇ ਲੱਖਾਂ ਦੀ ਫੌਜ ਨਾਲ ਲੜੇ? ਮੇਰੀ ਇੱਕੋ ਹੀ ਸਵਾਲ ਹੈ, ਮਨੁੱਖਤਾ ਸਾਧ ਸੰਗਤ ਜੀ, ਚਾਰ ਬੰਦੇ ਇਕੱਲੇ ਬੰਦੇ ਨੂੰ ਘੇਰਾ ਪਾ ਲੈਣ, ਬੰਦੇ ਦੇ ਪਸੀਨੇ ਛੁੱਟ ਜਾਂਦੇ, ਤਰੇਲੀਆਂ ਆਉਣ ਲੱਗ ਜਾਂਦੀਆਂ, ਥਰ ਥਰ ਕੰਬਣ ਲੱਗ ਜਾਂਦਾ ਬੰਦਾ, ਬੋਲਣਾ ਕੀ ਸਾਹ ਸੁੱਕ ਜਾਂਦਾ। ਲੱਖਾਂ ਦੀ ਫੌਜ ਨੇ ਘੇਰਾ ਪਾ ਲਿਆ, ਮੁੱਠੀ ਭਰ ਸਿੰਘ ਨਾਲ ਹੈ, ਕੋਈ ਪ੍ਰਵਾਹ ਹੈ? ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਇੱਕ ਪਾਸੇ ਹਵਾਈ ਹਮਲੇ ਹੋ ਰਹੇ ਹੈ, ਤੋਪਾਂ ਟੈਂਕਾਂ ਦੇ ਹਮਲੇ ਹੋ ਰਹੇ ਆ, ਕੋਈ ਪ੍ਰਵਾਹ ਹੈ ਉਹਨਾਂ ਦੇ ਮਨ ਵਿੱਚ? ਕੋਈ ਡਰ ਭੈ ਹੈ? ਐਨ ਦ੍ਰਿੜਤਾ ਨਾਲ ਜੂਝੇ। ਉਹਨਾਂ ਦਾ ਮਨ ਇੰਨਾ ਸ਼ਕਤੀਸ਼ਾਲੀ ਹੋ ਗਿਆ ਸੀ, ਸੁਮੇਰ ਪਰਬਤ ਦੀ ਤਰ੍ਹਾਂ ਬਾਣੀ ਪੜ੍ਹ ਪੜ੍ਹ ਕੇ, ਸਿਮਰਨ ਕਰ ਕਰਕੇ, ਅਭਿਆਸ ਕਰ ਕਰਕੇ ਗੁਰੂ ਦੇ ਆਸਰੇ ਉਹਨਾਂ ਨੇ ਸਮੇਂ ਦੀਆਂ ਸਰਕਾਰਾਂ ਦੇ ਦੰਦ ਖੱਟੇ ਕਰ ਦਿੱਤੇ। ਉਹ ਸ਼ਕਤੀ ਬਾਣੀ ਦੀ ਸੀ, ਉਹ ਨਾਮ ਦੀ ਸੀ, ਉਹ ਗੁਰਸਿੱਖੀ ਦਾ ਪ੍ਰਤਾਪ ਸੀ। ਸਾਧ ਸੰਗਤ ਜੀ, ਸਿੱਖ ਕੋਲੇ ਹੈ ਕੀ ਹੈ ਨਾਮ ਤੋਂ, ਬਾਣੀ ਤੋਂ ਬਿਨਾਂ? ਜੇ ਤੁਹਾਨੂੰ ਬਾਣੀ ਨਾਲੋਂ ਤੋੜ ਦੇਣਗੇ ਤਾਂ ਤੁਹਾਨੂੰ ਮਾਰਨ ਦੀ ਲੋੜ ਨਹੀਂ, ਆਪੇ ਹੀ ਆਪਾਂ ਮਰ ਜਾਣਾ।
ਜੇ ਤੁਸੀਂ ਬਾਣੀ ਨਾਲ, ਨਾਮ ਨਾਲ, ਗੁਰਸਿੱਖੀ ਨਾਲ, ਸੇਵਾ ਨਾਲ ਜੁੜੇ ਰਹੇ, ਦੁਨੀਆ ਦੀ ਕੋਈ ਤਾਕਤ ਨਹੀਂ ਕਿ ਤੁਹਾਨੂੰ ਸਿੱਖੀ ਨਾਲੋਂ ਤੋੜ ਸਕੇ ਜਾਂ ਤੁਹਾਡਾ ਕੋਈ ਵਾਲ ਵਿੰਗਾ ਕਰ ਸਕੇ। ਇਸ ਕਰਕੇ ਖਾਲਸਾ ਜੀ, ਆਪਾਂ ਗੁਰੂ ਸਾਹਿਬ ਜੀ ਦੇ ਬਚਨਾਂ ਤੇ ਪੂਰਾ ਭਰੋਸਾ ਰੱਖਣਾ ਦ੍ਰਿੜਤਾ ਨਾਲ। ਜਿਵੇਂ ਸਾਡੇ ਵੱਡੇ ਵਡੇਰਿਆਂ ਨੇ ਸਿੱਖੀ ਕਮਾਈ, ਸੇਵਾ ਕਮਾਈ, ਨਾਮ ਕਮਾਇਆ, ਸਤ ਸੰਗਤ ਦੀਆਂ ਕਮਾਈਆਂ ਕੀਤੀਆਂ, ਗੁਰਸਿੱਖ ਸੰਗਤ ਵਿੱਚ ਜਾਂਦੇ, kirtan katha ਸੁਣਦੇ, ਉਹਨਾਂ ਪੂਰਨਿਆਂ ਤੇ ਚੱਲ ਕੇ ਆਪਾਂ ਆਪਣੇ ਵੱਡ ਵਡੇਰਿਆਂ ਦੇ ਪੂਰਨਿਆਂ ਤੇ ਚੱਲ ਕੇ ਹੀ ਆਪਣਾ ਜੀਵਨ ਆਪਾਂ ਸਫਲ ਕਰਨਾ। ਮਨਮੁਖਾਂ ਦੀਆਂ ਤਰਕਾਂ ਦੇ ਉੱਤੇ ਨਹੀਂ ਤੁਰਨਾ, ਮਨਮੁਖਾਂ ਦੀਆਂ ਗੱਲਾਂ ਦੇ ਉੱਤੇ ਕਦੇ ਵੀ ਅਸਰ ਨਹੀਂ ਕਰਨਾ ਸਾਧ ਸੰਗਤ ਜੀ। ਇਸ ਕਰਕੇ ਆਪਾਂ ਗੁਰੂ ਸਾਹਿਬ ਜੀ ਦੇ ਬਚਨਾਂ ਦੀ ਪਾਲਣਾ ਕਰਨੀ ਹੈ, ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਦਿੱਤੇ ਹੈ। ਸਾਥ ਸਾਥ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਮਹਾਰਾਜ ਕਹਿੰਦੇ ਸਾਥ ਸਾਥ ਸਿਮਰਨ ਕਰੋ, ਇਹ ਕਹਿੰਦੇ ਸਿਮਰਨ ਕਰਨਾ ਤੋਤਾ ਰਟਨਾ। ਅਖੇ ਨਿੰਮ ਨਿੰਮ ਕਹੇ ਤੋ ਜ਼ਬਾਨ ਕਦੇ ਕੌੜੀ ਹੁੰਦੀ ਹੈ, ਵਾਹਿਗੁਰੂ ਵਾਹਿਗੁਰੂ ਕਹੇ ਤੋ ਜ਼ਬਾਨ ਮਿੱਠੀ ਹੋ ਜਾਏਗੀ। ਇਹੋ ਜਿਹੀਆਂ ਤਰਕਾਂ ਕਹਿੰਦੇ ਆ। ਇਹਨਾਂ ਮਨੁੱਖਾਂ ਨੂੰ ਇਹ ਨਹੀਂ ਪਤਾ ਕਿ ਉਹ ਮੂਰਖ ਲੋਕੋ, ਇਹ ਨਾਮ ਜਿਹੜਾ ਪਰਮੇਸ਼ਰ ਵਾਹਿਗੁਰੂ ਦਾ ਹੈ, ਇਸ ਨੇ ਤਾਂ ਕੌਡੇ ਰਾਖਸ਼ ਵਰਗਿਆਂ ਦੇ ਅੰਦਰ ਮਠਾਸ ਭਰ ਦਿੱਤੀ। ਕੌਡੇ ਰਾਖਸ਼ ਤਾਂ ਚਲੋ ਇੱਕ ਮਨੁੱਖ ਜਾਤੀ ਦੇ ਵਿੱਚੋਂ ਲਾ ਲਓ, ਮਹਾਰਾਜ ਦੇ ਨਾਮ ਨੇ ਤਾਂ ਰੀਠੇ ਵੀ ਮਿੱਠੇ ਕਰ ਦਿੱਤੇ ਸਾਧ ਸੰਗਤ ਜੀ, ਉਹਨਾਂ ਦੇ ਅੰਦਰ ਵੀ ਮਠਾਸ ਭਰ ਦਿੱਤੀ। ਰਾਜਪੁਰੇ ਦੇ ਕੋਲੇ ਉਗਾਣੀ ਸਾਹਿਬ ਗੁਰਦੁਆਰਾ ਮਹਾਰਾਜ ਨੌਵੇਂ ਪਾਤਸ਼ਾਹ ਦਾ, ਉੱਥੇ ਨਿੰਮ ਥੱਲੇ ਜਾ ਕੇ ਗੁਰੂ ਸਾਹਿਬ ਨੇ ਚਰਨ ਪਾਏ। ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਸਾਡੇ ਉੱਤੇ। ਮਹਾਰਾਜ ਜੀ ਨੇ ਨਿੰਮ ਤੋਂ ਪਤਾਸਿਆਂ ਦਾ ਪ੍ਰਸ਼ਾਦ ਸੰਗਤਾਂ ਨੂੰ ਵੰਡ ਦਿੱਤਾ ਨੌਵੇਂ ਪਾਤਸ਼ਾਹ ਨੇ। ਗੁਰੂ ਦੀ ਬਰਾਬਰਤਾ ਕੌਣ ਕਰ ਲੇਗਾ, ਗੁਰੂ ਦਾ ਮੁਕਾਬਲਾ ਕੌਣ ਕਰ ਲੇਗਾ ਸਾਧ ਸੰਗਤ ਜੀ। ਸੋ ਇਸ ਕਰਕੇ ਆਪਾਂ ਨੂੰ ਆਪਣੇ ਗੁਰੂ ਸਾਹਿਬ ਤੇ ਭਰੋਸਾ ਰੱਖਣਾ ਚਾਹੀਦਾ, ਗੁਰੂ ਸਾਹਿਬ ਤੇ ਵਿਸ਼ਵਾਸ ਰੱਖਣਾ ਚਾਹੀਦਾ, ਗੁਰੂ ਕੇ ਬਚਨਾਂ ਦੀ ਆਪਾਂ ਪਾਲਣਾ ਕਰੀਏ।